ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਹਾਂ ਜੀ ਬਲੌਗ। ਗਗਨ ਲੱਗੀ ਆ ਜੀ ਭਾਂਡੇ ਮਾਂਜਣ ਤੇ ਇਹਨਾਂ ਨੇ ਜਾਣਾ ਆਪਣੇ ਇੰਸਟੀਚਿਊਟ। ਕੱਪੜੇ ਆਏ ਸਿੱਖਣ ਦਾ ਕੰਮ ਸ਼ੁਰੂ ਕਰ ਲਿਆ ਇਹਨਾਂ ਨੇ।
ਕਰ ਨਿਬੇੜ ਕੇ ਕੰਮ ਜਾਈਦਾ ਵਾ।
ਗਗਨ, ਕੀ ਟਾਈਮ ਹੋ ਗਿਆ? ਲੇਟ ਤਾਂ ਨਹੀਂ ਹੋ ਗਈ?
ਟਾਈਮ ਦਸ ਮਿੰਟ ਲੇਟ ਹੋ ਗਏ।
ਚਲ ਕੋਈ ਨਾ।
ਫਿਰ ਵੀ ਟਾਈਮ ਤੇ ਜਾਣਾ ਚਾਹੀਦਾ, ਟਾਈਮ ਦੇ ਪਾਬੰਦ ਰਹਿਣਾ ਚਾਹੀਦਾ।
ਹਾਂ।
ਮੰਮਾ, ਮੇਰੇ ਉਹ ਪਿੱਛੇ ਖੜੀ ਸੀ। ਮੈਂ ਕਿਹਾ ਮੇਰੇ ਦਿਮਾਗ ਦੇ ਵਿੱਚ ਹਨਾ ਉਹ ਆ ਗਿਆ, ਅੱਜ ਮੈਂ ਪੰਦਰਾਂ ਮਿੰਟ ਲੇਟ ਉੱਠੀ ਆ ਵੀ ਹਨਾ, ਫਿਰ ਇਸ ਲਈ ਇਹ ਵੀ ਲੇਟ ਹੋ ਗਏ ਸੀ, ਫਿਰ ਮੈਂ ਵੀ ਲੇਟ ਹੋ ਗਈ ਹਨਾ।
ਹੂੰ।
ਭਾਂਡੇ ਮਾਂਜਦੀਆਂ, ਅੱਜ ਮੈਂ ਪੰਦਰਾਂ ਮਿੰਟ ਲੇਟ ਉੱਠੀ, ਉਹਦੇ ਕਰਕੇ ਸਾਰਾ ਕੰਮ ਲੇਟ। ਰੂਟੀਨ ਦੇ ਹਿਸਾਬ ਨਾਲ ਤੁਹਾਨੂੰ ਦੱਸ ਰਹੇ ਹਾਂ ਕਿ ਅਸੀਂ ਕੀ ਕਰਦੇ ਹਾਂ, ਕੀ ਨਹੀਂ ਕਰਦੇ। ਅੱਜ ਮੈਂ ਪੰਦਰਾਂ ਮਿੰਟ ਲੇਟ ਉੱਠੀ ਉਹਦੇ ਲੇਟ ਉੱਠਣ ਨਾਲ।
ਹੋ ਜਾਂਦਾ ਨਾ ਲੇਟ ਉੱਠਣ ਨਾਲ। ਫਿਰ Jash ਨੇ ਜਾਣਾ ਹੁੰਦਾ ਸਵੇਰੇ ਛੇ ਸਾਢੇ ਛੇ ਵਜੇ ਚਲੇ ਜਾਂਦਾ ਉਹ।
ਅੱਜ ਉਹ ਪੂਰੇ ਛੇ ਚਾਲੀ ਤੇ ਗਏ।
ਦਸਾਂ ਮਿੰਟਾਂ ਦਸਾਂ ਮਿੰਟਾਂ 'ਚ ਕਿੰਨਾ ਹੀ ਫਰਕ ਪੈ ਜਾਂਦਾ ਹਨਾ।
ਲੇਟ ਉੱਠਣ ਕਰਕੇ ਸਾਰਾ ਕੰਮ ਪਿੱਛੇ ਪੈ ਗਿਆ, ਬਹੁਤ ਫਰਕ ਪੈ ਜਾਂਦਾ। ਪੰਦਰਾਂ ਮਿੰਟ ਉਧਰੋਂ ਲੇਟ।
ਵੈਸੇ ਤਾਂ ਤੂੰ ਵੈਸੇ ਤਾਂ ਨਹਾ ਲਈ ਤੂੰ।
ਨਾ ਤਾਂ ਮੈਂ ਲੈਣੀ ਆ ਸਾਜਰੇ, ਇਹ ਵਧੀਆ ਰੂਟੀਨ ਬਣੀ ਹੋਈ ਆ।
ਦੀਦੀ ਦੀਦੀ ਨੇ ਨਹਾਉਣਾ ਜੇ, ਗੀਜ਼ਰ ਖਰਾਬ ਹੋ ਗਿਆ ਆ, ਪਾਣੀ ਲਾ ਕੇ ਚਲੇ ਗਈ। ਹੁਣ ਦੇਖਦੀ ਆ ਬਾਹਰ ਕੀ ਕਰਦੀ ਆ।
ਬਹੁਤ ਬਾਹਰ ਪਿਆ ਪਿਆ।
ਆ ਗਗਨ ਲੇਟ ਉੱਠਣ ਨਾਲ।
ਹਜੇ ਸਹਿਜ ਨੂੰ ਦੁੱਧ ਪਿਲਾਉਣਾ, ਮੈਂ ਖੁਦ ਨਹਾਉਣਾ ਹਜੇ।
ਸਾਰੇ ਅੰਦਰੋਂ ਤਾਂ ਲਾ ਲਿਆ ਝਾੜੂ?
ਹਾਂਜੀ ਹਾਂਜੀ।
ਚਲੋ ਠੀਕ ਹੈ, ਲਾ ਲਾ ਫਟਾਫਟ, ਤਿਆਰ ਹੋ ਜਾ। ਤੈਂ ਅਜੇ ਨਹਾਉਣਾ ਹੈ ਨਾ, ਪਾਣੀ ਲਾ ਕੇ ਆਈ ਆ ਤੂੰ। ਚਲੋ। ਇਹ ਕਿਹੜਾ ਸੂਟ ਹੈ ਗਗਨ?
ਇਹ ਰਮਨ ਦਾ ਸੂਟ ਹੈ, ਇਹਦੇ ਨਾਲ ਦਾ ਹੀ ਜਿਹੜਾ ਸੀਗਾ ਉਹ ਰੈੱਡ ਜਿਹਾ, ਉਹ ਮੇਰਾ ਸੀ, ਉਹ ਤਾਂ ਬਣ ਗਿਆ ਰਮਨ ਦੇ।
ਹੂੰ। ਅੱਛਾ, ਇਹ ਹੋ ਗਿਆ ਕੰਪਲੀਟ?
ਹਾਂ, ਇਹ ਤਰਪਾਈ ਤੋਂ ਰਹਿ ਗਿਆ ਬਸ। ਮੈਂ ਕਿਹਾ ਨਾਲ ਦੀ ਨਾਲ ਪ੍ਰੈਸ ਕਰ ਦਵਾਂ।
ਅੱਛਾ। ਕਮੀਜ਼ ਦਿਖਾਈ ਕਿਹੋ ਜਿਹਾ ਬਣਿਆ।
ਕਮੀਜ਼ ਤਾਂ ਵਧੀਆ ਬਣ ਗਿਆ,
ਵਧੀਆ, ਪਹਿਲਾਂ ਕਾਟਨ ਦੇ ਕੱਪੜੇ ਹੀ ਹਨਾ ਸੈੱਟ ਆਉਂਦੇ ਆ ਜਦੋਂ ਸਿੱਖਦਾ ਬੰਦਾ।
ਦੇਖੋ, ਬਸ ਤਰਪਾਈ ਕਰਨ ਵਾਲਾ ਰਹਿ ਗਿਆ।
ਹਾਂ।
ਇਹ ਤਾਂ ਵਧੀਆ ਬਣ ਗਿਆ। ਇਹਨੂੰ ਤਾਂ ਮੈਂ ਤਰਪਾਈ ਕਰਕੇ ਫਿਰ ਪ੍ਰੈਸ ਕਰੂੰਗੀ। ਸਲਵਾਰ ਤਾਂ ਬਣ ਗਈ ਐ ਨਾ।
ਹੂੰ।
ਮੂਹਰੀਆਂ ਵੀ ਮੈਨੂੰ ਵਧੀਆ ਬਣਾਉਣੀਆਂ ਆ ਗਈਆਂ। ਇਹਦੇ ਪਰ ਇੰਨੇ ਸਕਰੋਲ ਦਿਖਦੇ ਨਹੀਂ ਨਾ ਹੈਗੇ, ਪਲੇਨ ਕੱਪੜੇ ਤੇ ਦਿਖੂਗੇ।
ਹਾਂ, ਇਹਨੂੰ ਤਾਂ ਵੈਸੇ ਲੋੜ ਵੀ ਨਹੀਂ ਇੰਨੇ।
ਹੁਣ ਮੇਰੇ ਵਾਲੇ ਤੇ ਉਹ ਕਰੂੰਗੀ ਮੈਂ, ਮੇਰੇ ਵਾਲਾ ਸੂਟ।
ਹੂੰ, ਤੈਂ ਕਿਹੜਾ ਕੱਟਿਆ ਕੱਲ?
ਸਲਵਾਰ ਤਾਂ ਕੱਟਣੀ ਆ, ਕਮੀਜ਼ ਕੱਟਿਆ ਗਿਆ।
ਹੂੰ, ਦਿਖਾਈ ਕਿਹੜਾ ਕਮੀਜ਼। ਹੁਣ ਵਧੀਆ ਤੈਨੂੰ ਆ ਗਈ ਕਟਿੰਗ ਕਰਨੀ, ਮੋਢੇ ਮੋਢੇ ਦੀ ਕਾਟ?
ਹਾਂ, ਕਟਿੰਗ ਤਾਂ ਆਉਂਦੀ ਆ,
ਵਧੀਆ। ਇਹਦੇ ਥੱਲੇ ਲਾਈਨਿੰਗ ਨਹੀਂ ਲਾਈ ਹੈ ਨਾ, ਪੈਂਦੇ ਨਹੀਂ ਲਾਈਨਿੰਗ ਵਾਲੇ।
ਹੁਣ ਤਾਂ ਪੈਣੇ ਵੀ ਨਹੀਂ।
ਹੂੰ। ਇਹ ਸੂਟ ਹੈ ਜੀ ਗਗਨ ਦਾ, ਕਾਟਨ ਦਾ ਸੂਟ।
ਥੋੜਾ ਜਿਹਾ ਕੱਪੜਾ ਉਹ ਹੁੰਦਾ ਸੀ।
ਜੇ
ਸਲਵਾਰ ਅੱਜ ਕੱਟੂੰਗੀ, ਪਹਿਲਾਂ ਮੈਂ ਕਿਹਾ ਕਮੀਜ਼ ਬਣਾ ਲਵਾਂ, ਫਿਰ ਨਾ ਕੱਪੜੇ ਖਰਾਬ ਹੋਈ ਜਾਂਦੇ ਆਪਣਾ ਰੱਖ ਰੱਖ।
ਸਿੱਧਾ ਕਰਕੇ ਦਿਖਾਈ, ਪੁੱਠਾ ਹੈ।
ਬਹੁਤ ਔਖਾ ਸੈੱਟ ਆਇਆ ਕੱਲ੍ਹ ਇਹ।
ਹੂੰ।
ਪੇਸਟਿੰਗ ਮੈਨੂੰ ਯਾਦ ਕਰਾ ਦਿਓ, ਮੈਂ ਪੇਸਟਿੰਗ ਪਾਉਣੀ ਆ, ਕੱਲ੍ਹ ਮੈਂ ਭੁੱਲ ਗਈ ਸੀ।
ਗਲਾ ਥੋੜ੍ਹਾ ਜਿਹਾ ਵੱਡਾ ਨਹੀਂ ਲੱਗਦਾ?
ਨਹੀਂ ਨਹੀਂ, ਠੀਕ ਆ ਗਲਾ ਤਾਂ ਛੋਟਾ ਹੀ ਆ ਥੋੜਾ ਸਮਾਂ ਤੇ ਥੋੜਾ ਜਿਹਾ।
ਅੱਛਾ, ਵੀ ਚੜਾਈ ਚੜਾਈ 'ਚ ਜ਼ਿਆਦਾ ਲੱਗਦਾ ਹੈ ਨਾ।
ਇਹ ਬੋਟ ਨੈਕ ਜਵਾਂਗਾ।
ਹਾਂ,
ਅੱਜ ਮੈਨੂੰ ਪੇਸਟਿੰਗ ਯਾਦ ਕਰਾ ਦਿਓ, ਕੱਲ੍ਹ ਮੈਂ ਭੁੱਲ ਗਈ।
ਹੁਣ ਲੈ ਜਾ ਜਾਂਦੀਆਂ ਹੋਈਆਂ।
ਨਾ ਹੈਗੀ ਆ, ਲਿਆਂਦੀ ਹੋਈ ਆ, ਮੈਂ ਭੁੱਲ ਗਈ ਸੀ ਘਰ, ਫਿਰ ਉੱਥੇ ਜਾ ਕੇ ਮੈਨੂੰ ਯਾਦ ਆਇਆ।
ਚਲੋ ਵਧੀਆ, ਸਿੱਖ ਜੂਗੀਆਂ, ਇੱਥੇ ਕਿਹੜਾ ਨੌਕਰੀਆਂ ਧਰੀਆਂ ਪਈਆਂ ਹੈ ਨਾ। ਨਾਲੇ ਆਪਣੇ ਜਿਹੜਾ ਆਪਣਾ ਹੱਥੀਂ ਕੰਮ ਆ, ਉਹਦਾ ਬਹੁਤ ਫਾਇਦਾ ਹੁੰਦਾ।
ਇੰਨੇ ਪੜ੍ਹ ਲਿਖ ਕੇ ਵੀ, ਇੰਨਾ ਪੜ੍ਹ ਲਿਖ ਕੇ ਵੀ ਨੌਕਰੀ ਨਹੀਂ ਮਿਲਦੀ।
ਪੜ੍ਹ ਕੇ ਕੀ ਕਰਨਾ ਜਦ ਨੌਕਰੀਆਂ ਤਾਂ ਹੈ ਨਹੀਂ। ਪੜ੍ਹਨਾ ਵੀ ਜ਼ਰੂਰੀ ਆ, ਪਰ ਜੇ ਕੋਈ ਰੁਜ਼ਗਾਰ ਮਿਲੇ।
ਹੈਗਾ ਤਾਂ ਹੈਗਾ ਜ਼ਰੂਰੀ, ਪਰ ਨੌਕਰੀਆਂ ਨਹੀਂ ਨਾ ਛੇਤੀ ਮਿਲਦੀਆਂ।
ਹੁਣ ਰੁਜ਼ਗਾਰ ਨਹੀਂ ਮਿਲ ਰਿਹਾ, ਕੀ ਕਰੇ? ਇੰਨੀਆਂ ਡਿਗਰੀਆਂ ਕੋਲ ਰੱਖ ਕੇ ਕੀ ਕਰਾਂਗੇ? ਫਟਾਫਟ ਲੱਗੀਆਂ ਹੋਈਆਂ ਕੰਮ ਨਿਬੇੜਨਾ।
ਬਸ ਚੱਲੀਏ ਫਿਰ। ਬਾਹਾਂ ਦਾ ਤਾਂ ਕੱਪੜਾ ਪੂਰਾ ਪੂਰਾ ਜਿਹਾ ਸੀ, ਥੋੜੀ ਥੋੜੀ ਫੋਲਡਿੰਗ ਹੋਊਗੀ ਇਹਦੇ 'ਚ।
ਜੋੜ ਪਿਆ ਇਹਨਾਂ ਵਿੱਚ?
ਹਾਂ, ਜੋੜ ਪਿਆ।
ਸਿੱਖ ਜਾਓ ਫਿਰ, ਮੈਨੂੰ ਵੀ ਸਿਖਾ ਦਿਓ।
ਠੀਕ ਆ। ਸਲਵਾਰ ਦਾ ਥੋੜਾ, ਮੈਂ ਕਿਹਾ ਸਲਵਾਰ ਮੈਂ ਹਲਕੀ ਨਹੀਂ ਬਣਾਉਣੀ, ਭਾਰੀ ਬਣਾਉਣੀ ਆ।
ਹੂੰ।
ਫਿਰ ਮੈਂ ਕੱਲ੍ਹ ਕੱਪੜਾ ਲਿਆ ਹੋਰ, ਉਹਦੇ ਨਾਲ ਦਾ ਮਿਲਦਾ, ਅੱਧਾ ਮੀਟਰ ਲਿਆ, ਮੈਂ ਪੁੱਛ ਕੇ ਲਿਆ।
ਇੱਕ ਮੀਟਰ ਲੈ ਲੈਂਦੀ। ਅੱਛਾ।
ਉਹ ਦਾ ਕੱਪੜਾ ਠੀਕ ਆ, ਉਹ ਕਹਿੰਦੇ ਜੀ ਜੇ ਜ਼ਿਆਦਾ ਭਾਰੀ ਬਣਾਉਣੀ ਆ ਤੁਸੀਂ ਵੀ ਫਿਰ ਉਹ ਕਰ ਲਿਓ।
ਹਾਂ, ਜੇ ਨਾਲ ਬਿਲਕੁਲ ਮਿਲਦਾ ਜੁਲਦਾ ਕੱਪੜਾ ਨਾ, ਫਿਰ ਇੱਕ ਮੀਟਰ ਲੈ ਲੈਣਾ ਸੀਗਾ।
ਥੋੜਾ ਜਿਹਾ ਫਰਕ, ਥੋੜਾ ਜਿਹਾ ਕੇ ਫਰਕ ਆ, ਥੋੜਾ ਜਿਹਾ ਕੇ ਫਰਕ ਆ।
ਕਿਹੜਾ ਲਿਆ ਹੁਣ?
ਆਹ ਦੇਖੋ, ਥੋੜਾ ਜਿਹਾ ਕੇ ਫਰਕ ਆ, ਇੰਨਾ ਨਹੀਂ ਹੈਗਾ। ਉਹ ਦੂਆ ਸੀ ਜਿਹੜਾ, ਉਹ ਜ਼ਿਆਦਾ ਫਿੱਕਾ ਸੀਗਾ।
ਹਾਂ,
ਰਮਨ ਦਾ ਮੇਚੇ ਵਾਲਾ ਸੂਟ ਮੈਂ ਸਾਂਭ ਦੂੰ।
ਨਹੀਂ ਇਹ ਤੂੰ ਲਾਈਨਿੰਗ ਵਾਲਾ ਕੱਪੜਾ ਲੈ ਲਿਆ ਤੂੰ?
ਨਹੀਂ ਨਹੀਂ, ਲਾਈਨਿੰਗ ਵਾਲਾ ਨਹੀਂਗਾ, ਲਾਈਨਿੰਗ ਵਾਲਾ ਨਹੀਂ, ਕਾਟਨ ਦੀ।
ਅੱਛਾ, ਹਲਕਾ ਲੱਗਦਾ ਇਹਦੇ ਨਾਲੋਂ।
ਮੈਂ ਪੁੱਛ ਕੇ, ਮੈਂ ਕਹਿ ਕੇ ਲਿਆ।
ਅੱਛਾ, ਫਰਕ ਤਾਂ ਪੈ ਜਾਂਦਾ ਹੈ ਨਾ।
ਚੱਲ ਬੈਲਟ ਦਾ ਤਾਂ ਇੰਨਾ ਉਹ ਨਹੀਂ ਹੁੰਦਾ ਹੈਗਾ।
ਹੂੰ।
ਚੱਲ ਵਧੀਆ।
ਮੈਂ ਨਾਲ ਦੀ ਨਾਲ ਕੱਪੜੇ ਸਾਂਭ।
ਆਹ ਮੇਰਾ ਇੱਕ ਪਿਆ ਕਾਟਨ ਦਾ ਸੂਟ।
ਪਹਿਲਾਂ ਮੈਂ ਆਪਣੇ ਵਾਲਾ ਪੂਰਾ ਕਰ ਲਵਾਂ, ਫਿਰ ਹੁਣ ਤੁਹਾਡੇ ਵਾਲਾ ਸਿਉਂਗੀ।
ਆਹ ਵਾਲਾ ਆਹ ਦਿਖਾਈ ਕਾਟਨ ਦਾ ਸੂਟ। ਪਹਿਲਾਂ ਇਹ ਬਣਾ ਦੀ, ਫਿਰ ਮੇਰਾ ਦੂਜਾ ਲਾਈਨਿੰਗ ਵਾਲਾ ਬਣਾ ਦੀ, ਹਨਾ। ਹੌਲੀ ਹੌਲੀ ਹੱਥ ਖੁੱਲ ਜੂਗਾ ਇਦਾਂ ਹੀ।
ਕਢਾਈਆਂ ਦਾ ਚੱਕਰ ਪੈ ਜਾਂਦਾ।
ਹੂੰ, ਇਹਦਾ ਗਲਾ ਦੇਖ ਲਈ, ਜ਼ਿਆਦਾ ਵੱਡਾ ਗਲਾ ਨਾ ਬਣਾਈ ਹਨਾ, ਚੰਗੇ ਨਹੀਂ ਲੱਗਦੇ।
ਧਾਗੇ ਨਿਕਲੇ। ਹੂੰ, ਛੋਟੇ ਸੋਹਣੇ ਲੱਗਦੇ ਆ।
ਇਹ ਅੱਜ ਕੱਟੂਗੀ ਕੱਲ?
ਇਹ ਮੈਂ ਅੱਜ ਆਪਣਾ ਬਣਾਉਂਗੀ, ਤੁਹਾਡਾ ਫਿਰ ਕੱਟੂੰਗੀ। ਪਹਿਲਾਂ ਆਹ ਤਿਆਰ ਕਰ ਲਵਾਂ, ਫਿਰ ਐ ਜੇ ਕੱਟ ਕੇ ਰੱਖ ਲੈਂਦੇ ਹਾਂ, ਕੱਪੜਾ ਇੱਧਰ ਉੱਧਰ ਰੁਲ ਜਾਂਦਾ। ਫਿਰ ਨਾਲ ਦੀ ਨਾਲ ਕੱਟ ਕੇ ਆਏ, ਨਾਲ ਦੀ ਨਾਲ ਸਿਉਂਗੀ।
ਬਾਕੀ ਸਾਰੇ ਸਪੋਰਟ ਕਰਿਓ ਜੀ। ਨਣਦ ਭਰਜਾਈ ਲੱਗੀਆਂ ਸਿਲਾਈ ਦਾ ਕੰਮ ਸਿੱਖਣ।
ਚਲ ਬੰਦ ਕੱਟ ਦੋ। ਦੀਦੀ ਨੇ ਕੱਲ੍ਹ ਸਕਰੋਲ ਪਾਏ ਸੀ। ਇਹਨਾਂ ਨੇ ਕਦੇ ਕੀਤਾ ਨਹੀਂ, ਮਸ਼ੀਨ ਚਲਾਈ ਨਹੀਂ ਕਦੇ, ਨਾ ਕੋਈ ਹੋਰ ਕੰਮ ਕੀਤਾ ਮਸ਼ੀਨ ਦਾ, ਤਾਂ ਕਰਕੇ ਨਾ ਥੋ ਇਹਨਾਂ ਨੂੰ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ। ਹੌਲੀ ਹੌਲੀ ਪਤਾ ਲੱਗ ਜੂਗਾ, ਘਰੇ ਵੀ ਪ੍ਰੈਕਟਿਸ ਕਰਦੇ ਹੁੰਦੇ ਨੇ। ਇਹਨਾਂ ਦੇ ਆਹ ਤਾਂ ਚੱਲ ਮੇਰੇ ਸੂਟ ਨਾਲ ਦੀ ਰੀਲ ਆ ਜਿਹੜਾ ਮੈਂ ਸਿਉਣਾ ਅੱਜ। ਆਹ ਜਿਹੜੀਆਂ ਖਾਲੀ ਹੋ ਗਈਆਂ ਰੀਲਾਂ, ਇਹਨਾਂ ਨੂੰ ਆਪਾਂ ਸੁੱਟਣਾ ਨਹੀਂ, ਇਹਨਾਂ ਤੋਂ ਆਪਾਂ ਕੋਈ ਕੰਮ ਲਵਾਂਗੇ, ਉਹ ਵੀ ਤੁਹਾਨੂੰ ਦੱਸਾਂਗੇ ਵੀ ਕੀ ਕੰਮ ਲਿਆ। ਹਾਂ ਜੀ, ਸੈਬੂ ਦੀ ਛੇਮ ਛੇਮ। ਓਏ ਛੇਮ ਛੇਮ ਹੋ ਗਈ ਤੇਰੀ, ਮੂੰਹ ਦਿਖਾ ਇੱਧਰ, ਇੰਨਾ ਗੰਦਾ। ਓਏ ਆਉਂ ਕਰ। ਅੱਜ ਤੈਨੂੰ ਕੀ ਹੋ ਗਿਆ ਸੀ? ਅੱਜ ਸਵੇਰੇ ਉੱਠਦੀ ਸਾਰ ਉੱਠਦੀ ਸਾਰ ਇੰਨੇ ਦੰਦ ਕੱਢਦਾ ਸੀ, ਇੰਨੇ ਦੰਦ ਕੱਢਦਾ ਸੀ, ਹੁਣ ਗੂੰਗਾ ਬਣ ਗਿਆ, ਗੂੰਗਾ ਬਣ ਗਿਆ ਤੂੰ, ਗੰਦਾ ਬੱਚਾ। ਮੰਮਾ ਥੁੱਕ ਕੱਢਦਾ।
ਸਾਹਿਬਜ਼ਾਦਾ ਅਸੀਂ ਪੁੱਤ।
ਹੱਸ
ਅੱਛਾ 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 ਅੱਛਾ।
ਹੱਸ ਪਿਆ, ਹੱਸ ਪਿਆ। ਇੱਧਰ ਦੇਖ ਸਾਹਿਬਜੋਤ, ਬਹੁਤ ਗੰਦਾ ਇਹ, ਤਾਂ ਹੀ ਇਹਦੇ ਮਾਮੇ ਨੇ ਇਹਦਾ ਨਾਮ ਲੁੱਚਾ ਰੱਖਿਆ ਹੋਇਆ, ਗੰਦਾ ਤੇ ਲੁੱਚਾ।
ਸਾਹਿਬਜ਼ਾਦਾ ਆਧਾਰ ਕਾਰਡ ਚੂ ਰੱਖਿਆ ਹੋਇਆ ਤੇਰੇ।
ਉਹ ਸਾਹਿਬਜੋਤ, ਆ ਦੰਦ ਤੇਰੇ ਭੁਣਖੀ ਭੁਣਖੀ ਦੰਦ, ਭੁਣਖੀ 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 ਭੁਣਖੀਆਂ ਭੁਣਖੀਆਂ। ਕਾਲਾ ਹੋ ਗਿਆ ਸਾਹਿਬਜੋਤ, ਤੂੰ ਨਹਾਉਂਦਾ ਨਹੀਂ ਓਏ?
ਇਹ ਜਦੋਂ ਮੌਸਮ ਚੇਂਜ ਹੁੰਦਾ ਨਾ,
ਇਹ ਸਾਹਿਬਜੋਤ ਦਾ ਜਿਹੜਾ ਟਾਵਰ ਆ ਨਾ, ਇਹਦਾ ਕੋਈ ਰਾਜ ਆ ਟਾਵਰ ਕਰਨ ਦਾ। ਇਹਦੇ ਹੱਸਦਾ ਆਪ ਵੀ। ਸਾਹਿਬਜੋਤ ਦਾ ਜਿਹੜਾ ਟਾਵਰ ਆ ਨਾ, ਇਹਦੇ ਨਾਲ ਸਾਡੇ ਫੋਨਾਂ ਦੀ ਰੇਂਜ ਆਉਂਦੀ ਆ। ਹਨਾ ਸਾਹਿਬਜੋਤ? ਹਨਾ ਸਾਹਿਬਜੋਤ? ਹੱਸ ਹੱਸਦਾ ਕਾਤੇ ਨਹੀਂ?
ਇਹ ਨਵਾਂ ਟਾਵਰ ਲੱਗਿਆ ਨਵੀਂ।
ਨਵਾਂ ਟਾਵਰ ਲੱਗਿਆ। ਇਹ ਕਿਹੜੀ ਕੰਪਨੀ ਦਾ? ਕੰਪਨੀ ਦਾ ਨਾਮ ਲਾਂਚ ਨਹੀਂ ਹੋਇਆ, ਟਾਵਰ ਪਹਿਲਾਂ ਲੱਗ ਗਿਆ। ਚਲੋ ਠੀਕ ਆ ਮੰਮਾ, ਅਸੀਂ ਚੱਲੇ।
Okay, Bye.
Bye bye. ਅਮੜੇ। Bye bye. ਲਓ ਜੀ, ਘਰ ਤੋਂ ਅਸੀਂ ਨਿਕਲੇ ਆਏ, ਹੁਣ ਅਸੀਂ ਜਾ ਰਹੇ ਹਾਂ। ਟਾਈਮ ਤਾਂ ਥੋੜਾ ਲੱਗੂਗਾ, ਲੇਟ ਵੀ ਹੋ ਗਏ ਦਸ ਮਿੰਟ ਅਸੀਂ। ਤੇ ਬਾਕੀ ਲਓ ਜੀ, ਇੱਕ ਕਿਲੋਮੀਟਰ ਦਾ ਰਸਤਾ ਤੈਅ ਕਰਨ ਤੋਂ ਬਾਅਦ ਅਸੀਂ ਆਪਣੀ ਮੰਜ਼ਿਲ ਤੇ ਪਹੁੰਚ ਹੀ ਗਏ। ਸਤਿ ਸ਼੍ਰੀ ਅਕਾਲ ਮਾਸਟਰ ਜੀ।
ਲੈਣੀ ਦੇਖਣਾ ਤੂੰ ਲੰਬ ਉਹਨਾਂ ਨੂੰ ਗੱਲ ਬੁਕਰਮ ਦੇ ਨਾਲ।
ਇਹ ਸਾਡੀ ਜਗ੍ਹਾ ਬੈਠਣ ਦੀ।
ਅੰਬੀਆਂ ਨੂੰ ਆਈਆਂ।
ਮੈਂ ਬੋਲ ਚੁੱਕੀ ਧੁੱਪਾਂ 'ਚ।
ਚਲੋ, ਹੌਲੀ ਹੌਲੀ ਹੌਲੀ।
ਅਸੀਂ ਕਹਿੰਦੇ ਤੇ ਅੱਜ ਕੜੀ ਪਕੌੜੇ ਬਣਾਉਂਗੇ। ਓਹੋ, ਪਕੌੜੇ!
ਭੁੱਖ ਲੱਗੀ ਹੈ ਨਾ?
ਬਹੁਤ ਜ਼ਿਆਦਾ ਭੁੱਖ ਲੱਗੀ ਆ।
ਚਲੋ,
ਪਹਿਲਾਂ ਹੱਥ ਪੋਚੇ ਹੁਣ ਮੈਂ ਗਿੱਲੇ ਵੇ ਆ।
ਹੰਬ ਗਈ।
ਸਕਰੋਲ ਭਰੇ ਸੀ, ਥੋੜ੍ਹਾ ਬਹੁਤ ਸੁਧਾਰ ਆ ਚੁੱਕਿਆ ਅਤੇ ਹੁਣ ਮੈਨੂੰ ਇਹੀ ਹੋਮਵਰਕ ਘਰੋਂ ਮਿਲਿਆ ਅਤੇ ਮੈਂ ਸੀ ਇਹਨਾਂ ਇਹ ਮੈਂ ਪ੍ਰੈਕਟਿਸ ਕਰੀ ਹੋਈ ਆ।
ਹਾਂਜੀ, ਇੱਧਰ ਨੂੰ ਕਹਿਣਾ। ਹਾਏ ਮੰਮੀ।
ਅਤੇ ਚਲੋ, ਮੈਂ ਹੋਮਵਰਕ ਕਰਕੇ ਹੁਣ ਇਹ ਵਾਲਾ ਦੇ ਕੇ ਜਾਵਾਂਗੀ। ਜਿਹੜੀ ਆਹ ਚੀਜ਼ ਆ, ਇਹ ਲਾਈਨ ਦੇ ਵਿੱਚ ਹੋਣੀ ਚਾਹੀਦੀ ਆ।
ਬੋਲ ਤਾਂ ਸਹੀ ਕੁਛ। ਭਾਬੀ ਜੀ ਕਮੀਜ਼ ਦੀ ਤਿਆਰੀ ਕਰ ਰਹੇ ਹਾਂ, ਜਿਹੜਾ ਅੱਜ ਕੱਟਿਆ ਸੀ।
ਨਹੀਂ, ਅੱਜ ਨਹੀਂ ਸੀ ਕੱਟਿਆ।
ਹਨਾ।
ਜਿਹੜਾ।
ਬਣਿਆ ਨਹੀਂ, ਇਹ ਮੈਂ ਬਣਾਇਆ ਏ।
ਬਣਾਇਆ।
ਅੱਛਾ ਜੀ।
ਬਣਾਇਆ ਇਹ ਮੈਂ ਬਣਾਇਆ, ਪਤਾ ਕਿਵੇਂ?
ਐਂ ਕਰਕੇ।
ਬਣਾਇਆ।